ਕਰਨਾ, ਉਹ ਬਣੀਆਂ ਲੈਟਰੀਨਾਂ ਦਾ ਉਦਘਾਟਨ ਕਰਦੇ ਫਿਰਦੇ ਆ। ਅਸੀਂ ਤਾਂ ਕਰਨਾ ਹੀ ਕਰਨਾ ਵਿਰੋਧ। ਜਿਹੜੇ ਸਾਡੇ ਕਿਸਾਨ ਉੱਥੋਂ ਰਾਤ ਨੂੰ ਕੁੱਟ-ਕੁੱਟ ਕੱਢੇ ਆ ਨਾ ਇਹਨਾਂ ਨੇ, ਸਾਨੂੰ ਭੁੱਲਦੇ ਨਹੀਂ ਸਾਡਾ।
ਆਪਾਂ ਨੂੰ ਨਾ ਮੇਰੀ ਨਾ ਅੱਜ ਤੱਕ ਵੋਟ ਬਣੀ ਆ, ਨਾ ਮੈਂ ਸਾਰੀ ਉਮਰ ਬਣਾਉਣੀ ਆ, ਨਾ ਮੈਂ ਪੰਚ ਦੀ ਵੋਟ ਪਾਉਣੀ ਆ, ਨਾ ਸਰਪੰਚ ਦੀ ਵੋਟ ਪਾਉਣੀ ਆ, ਕਿਸੇ ਦੀ ਵੋਟ ਨਹੀਂ ਪਾਉਣੀ, ਸਹੀ ਆ। ਪਰ ਸਾਡਾ ਇੰਨਾ ਕੁ ਜ਼ੋਰ ਲੱਗਾ ਸੀ ਇਹਨਾਂ ਨੂੰ ਬਣਾਉਣ ਵਾਸਤੇ ਵੀ ਮਤਲਬ ਕਿ ਅਸੀਂ ਆਪਦੇ ਕੁਛ ਕੁ ਰਿਸ਼ਤੇਦਾਰ ਇੰਨਾਂ ਦੇ ਸੀ ਜਿਨ੍ਹਾਂ ਨੂੰ ਪੈਸਿਆਂ ਦੀ ਹੈਲਪ ਵੀ ਦਿੱਤੀ ਸੀਗੀ ਵੀ ਭਾਈ ਵੋਟ ਇਹਨਾਂ ਪਿੱਛੇ ਪਾਉਣੀ ਆ। ਅਸੀਂ ਉੱਥੇ ਬਾਹਰ ਜਾ ਜਾ ਕੇ ਧਰਨੇ ਲਾਏ ਸੀਗੇ, ਇਕੱਠੇ ਹੋ ਹੋ ਕੇ ਅਵੇਅਰ ਕੀਤਾ ਸੀ ਲੋਕਾਂ ਨੂੰ, ਤੇ ਆਹ ਕੰਮ ਵਾਸਤੇ ਥੋੜ੍ਹਾ ਕੀਤਾ।
ਜੇ ਕਵੇ ਨਾ ਮੈਂ ਉਦਯੋਗਪਤੀਆਂ ਮਾਰੇ ਨੇ ਕਿਸਾਨਾਂ ਨੂੰ ਖਰਾਬ ਕੀਤਾ, ਉਦਯੋਗਪਤੀਆਂ ਦੀ ਵੋਟ ਨੇ ਇਹਨਾਂ ਨੂੰ ਨਹੀਂ ਜਿਤਾਉਣਾ, ਕਿਸਾਨਾਂ ਦੀ ਨੇ ਜਿਤਾਉਣਾ।
ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ ਸਰਕਾਰ ਬਣੀ ਨੂੰ। ਦਿੱਲੀ ਦੇ ਵਿੱਚੋਂ ਕਰਾਰੀ ਚਪੇੜ ਵੱਜੀ ਹੈ ਇਹਨਾਂ ਦੇ। ਉਹਨਾਂ ਨੇ ਫਿਰ ਉਦੋਂ ਬਾਅਦ ਚ ਇਹ ਮੁੱਦੇ ਨੂੰ
ਚਿੱਟਾ ਵੇਚਦੀਆਂ ਸੀ ਉੱਥੇ, ਚਿੱਟੇ ਵਾਲੇ ਤੇ ਇਹਨਾਂ ਨੂੰ ਦਿਸਦੇ ਨਹੀਂ ਕੋਈ।
ਪਰ ਉਹ ਤਾਂ ਕਹਿ ਰਹੇ ਸੀ ਕਾਰਵਾਈ ਪੂਰੀ ਕਰ, ਨਸ਼ਾ ਪੰਜਾਬ 'ਚ ਖਤਮ ਕਰ।
ਕਿੱਥੇ ਕਿੱਥੇ ਬੰਦ ਕੀਤਾ, ਵਿਖਾਉਣ।
ਲੋਕਾਂ ਨੇ ਇਹਨਾਂ ਤੇ ਬਹੁਤ ਵਿਸ਼ਵਾਸ ਕੀਤਾ ਵੀ ਕੁਛ ਨਾ ਕੁਛ ਕਰਕੇ ਵਿਖਾਉਣਗੇ, ਪਰ ਇਹਨਾਂ ਕੋਲੋਂ ਕੁਛ ਨਹੀਂ ਨਿਕਲਿਆ ਜੀ। ਇਹ ਤਾਂ ਲੀਰਾਂ ਦੀ ਖੁੱਦੋ ਸੀਗੀ ਤੇ ਖਿੱਲਰ
ਦਾ ਤੁਹਾਨੂੰ ਇੱਧਰ ਵੇਖੋ, ਗਾਰਡ ਵੇਖੋ ਕਿੰਨੀ ਆ ਪੁਲਿਸ। ਆਮ ਘਰਾਂ ਦੇ ਲੋਕ ਇਹ ਜਾਂ ਕੁਛ ਨਹੀਂ ਕਰਦੇ ਹੁੰਦੇ, ਉਹ ਆਪ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਆ।
ਕਿਸਾਨਾਂ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ ਜਾ ਰਿਹਾ। ਆਏ ਦਿਨ ਹੀ ਤਸਵੀਰਾਂ ਸਾਹਮਣੇ ਆ ਰਹੀਆਂ ਕਿ ਇਹਨਾਂ ਦੇ ਵਿਧਾਇਕਾਂ ਦਾ ਘਿਰਾਓ ਕੀਤਾ ਜਾ ਰਿਹਾ। ਗੱਲ ਕਰੀਏ ਫਰੀਦਕੋਟ ਜ਼ਿਲ੍ਹੇ ਦੀ ਤਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵੀ ਕਿਸਾਨਾਂ ਵੱਲੋਂ ਵਿਰੋਧ ਸ਼ੁਰੂ ਹੋ ਚੁੱਕਿਆ। ਅੱਜ ਤਾਂ ਵਿਧਾਨ ਸਭਾ Speaker Kultar Singh Sandhwan ਅੱਜ ਪਿੰਡ ਮਿਸ਼ਰੀਵਾਲ ਵਿੱਚ ਪਹੁੰਚੇ ਆ। ਸਕੂਲ ਦੇ ਵਿੱਚ ਉਦਘਾਟਨ ਕੀਤਾ ਜਾ ਰਿਹਾ ਹੈ ਤਾਂ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕਿਸਾਨ ਜਥੇਬੰਦੀਆਂ ਇਕੱਠੇ ਹੋਈਆਂ ਨੇ। ਆਪਾਂ ਗੱਲਬਾਤ ਕਰਾਂਗੇ ਕਿਉਂਕਿ ਵੱਡੀ ਗਿਣਤੀ ਵਿੱਚ ਮਹਿਲਾਵਾਂ ਵੀ ਪਹੁੰਚੀਆਂ। ਲਗਾਤਾਰ ਵਿਰੋਧ ਕੀਤਾ ਜਾ ਰਿਹਾ ਸੀ ਪੰਜਾਬ ਦੇ ਵਿੱਚ, ਜਿਸ ਦੇ ਚੱਲਦੇ ਅੱਜ ਫੇਰ ਪ੍ਰਦਰਸ਼ਨ ਕੀਤਾ ਗਿਆ ਹੈਗਾ ਨਾ।
ਮੈਂ ਇਟਾਲੀਅਨ ਸਿਟੀਜ਼ਨਸ਼ਿਪ ਆ, 15 ਸਾਲ ਹੋ ਗਏ ਮੈਨੂੰ, ਮੈਂ ਨਾਗਰਿਕ ਨਹੀਂ ਪੰਜਾਬ ਦਾ, ਮੈਂ ਇਟਾਲੀਅਨ ਆ। ਅਸੀਂ ਬਾਹਰ ਉਹਨਾਂ ਦੇ ਧਰਨੇ ਲਾਏ ਸੀ ਵੀ ਆਪਦੇ ਆਪਦੇ ਰਿਸ਼ਤੇਦਾਰਾਂ ਨਾਲ ਵਿਰੋਧ ਕੀਤਾ ਵੀ ਇਹਨਾਂ ਨੂੰ ਵੋਟ ਪਾਉਣੀ ਆ, ਨਹੀਂ ਤੁਹਾਨੂੰ ਬੁਲਾਉਣਾ ਨਹੀਂ ਕਿਸੇ ਨੇ, ਵੀ ਇਹਨਾਂ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਆਹ ਕੁਝ ਕਰਦੇ ਯਾਰ ਇਹ।
ਚਪੇੜਾ ਸਾਡੇ ਮੂੰਹ ਤੇ।
ਸਾਡੇ ਨਾ ਮਿਸ਼ਰੀ
ਅਸੀਂ ਪਰ ਤੁਸੀਂ ਯਕੀਨ ਮੰਨਿਓ, ਆਪਾਂ ਨੂੰ ਨਾ ਮੇਰੀ ਨਾ ਅੱਜ ਤੱਕ ਵੋਟ ਬਣੀ ਆ, ਨਾ ਮੈਂ ਸਾਰੀ ਉਮਰ ਬਣਾਉਣੀ ਆ, ਨਾ ਮੈਂ ਪੰਚ ਦੀ ਵੋਟ ਪਾਉਣੀ ਆ, ਨਾ ਸਰਪੰਚ ਦੀ ਵੋਟ ਪਾਉਣੀ ਆ, ਕਿਸੇ ਦੀ ਵੋਟ ਨਹੀਂ ਪਾਉਣੀ, ਸਹੀ ਆ। ਪਰ ਸਾਡਾ ਇੰਨਾ ਕੁ ਜ਼ੋਰ ਲੱਗਾ ਸੀ ਇਹਨਾਂ ਨੂੰ ਬਣਾਉਣ ਵਾਸਤੇ ਵੀ ਮਤਲਬ ਕਿ ਅਸੀਂ ਆਪਦੇ ਕੁਛ ਕੁ ਰਿਸ਼ਤੇਦਾਰ ਇੰਨਾਂ ਦੇ ਸੀ ਜਿਨ੍ਹਾਂ ਨੂੰ ਪੈਸਿਆਂ ਦੀ ਹੈਲਪ ਵੀ ਦਿੱਤੀ ਸੀਗੀ ਵੀ ਭਾਈ ਵੋਟ ਇਹਨਾਂ ਪਿੱਛੇ ਪਾਉਣੀ ਆ। ਅਸੀਂ ਉੱਥੇ ਬਾਹਰ ਜਾ ਜਾ ਕੇ ਧਰਨੇ ਲਾਏ ਸੀਗੇ, ਇਕੱਠੇ ਹੋ ਹੋ ਕੇ ਅਵੇਅਰ ਕੀਤਾ ਸੀ ਲੋਕਾਂ ਨੂੰ, ਤੇ ਆਹ ਕੰਮ ਵਾਸਤੇ ਥੋੜ੍ਹਾ ਕੀਤਾ ਯਾਰ।
ਪਸੀਨੇ ਦੀ ਕਮਾਈ ਲੋਕਾਂ ਨੂੰ ਦਿੱਤੀ।
ਹੁਣ ਇਹ ਝਾੜੂ ਤੋਂ ਬੋਕਰ ਹੋ ਗਿਆ।
ਅੱਜ ਫਿਰ ਵਿਰੋਧ ਕਰਨਾ ਕੁਲਤਾਰ ਦਾ।
ਖਿੱਲਰ ਜਾਣੀ ਤੇ ਬੋਕਰ ਦਾ।
ਕੁਲਤਾਰ ਸੰਧਵਾਂ ਤੁਹਾਡੇ ਪਿੰਡ ਆਏ ਆ, ਉਹ ਸਿੱਖਿਆ ਕ੍ਰਾਂਤੀ ਤਹਿਤ ਆਏ ਆ, ਸਕੂਲ ਦਾ ਉਦਘਾਟਨ ਕਰ ਰਹੇ, ਪਰ ਤੁਸੀਂ ਵਿਰੋਧ ਕਰ ਰਹੇ ਹੋ।
ਕਰਨਾ ਹੀ ਕਰਨਾ, ਉਹ ਬਣੀਆਂ ਲੈਟਰੀਨਾਂ ਦਾ ਉਦਘਾਟਨ ਕਰਦੇ ਫਿਰਦੇ ਆ। ਅਸੀਂ ਤਾਂ ਕਰਨਾ ਹੀ ਕਰਨਾ ਵਿਰੋਧ। ਜਿਹੜੇ ਸਾਡੇ ਕਿਸਾਨ ਉੱਥੋਂ ਰਾਤ ਨੂੰ ਕੁੱਟ-ਕੁੱਟ ਕੱਢੇ ਆ ਨਾ ਇਹਨਾਂ ਨੇ, ਸਾਨੂੰ ਭੁੱਲਦੇ ਨਹੀਂ ਸਾਡਾ।
ਪਿਤਾ ਜੀ ਉੱਥੋਂ ਕਿੰਨਾ ਚਿਰ ਉੱਥੇ ਬੈਠਾ ਰਿਹਾ ਤੇ ਉਹਨਾਂ ਨੂੰ ਚੱਕ ਚੱਕ ਕੇ ਮੋਢਿਆਂ ਤੇ ਰੱਖ ਰੱਖ ਕੰਬਲ, ਉਹਨਾਂ ਨੇ ਰਾਤ ਨੂੰ ਰੋਟੀ ਨਹੀਂ ਖਾਣ ਦਿੱਤੀ, ਖਾਣਾ ਤਿਆਰ ਕਰਦੇ ਕਿਸਾਨਾਂ ਨੂੰ। ਕੀ ਗੱਲ, ਇਹ ਕੰਮ ਕਰਨ ਨੂੰ ਇਹਨਾਂ ਨੇ ਵੋਟਾਂ ਸਾਥੋਂ ਲਈਆਂ ਸੀ?
ਨਹੀਂ, ਪਰ ਇਹ ਤਾਂ
ਭੰਡ ਦੀ ਸਰਕਾਰ ਅਸੀਂ ਤਾਂ ਬਣਾ ਲਈ ਵੀ ਆ ਛਿੱਤਰ ਮਾਰਨ ਸਾਡੇ।
ਇਹ ਕਹਿ ਰਹੇ ਨੇ ਕਿ ਅਸੀਂ ਤਾਂ ਕਿਸਾਨਾਂ ਦੇ ਹੱਕ ਵਿੱਚ ਆ, ਕਿਸਾਨ ਸਾਡੇ ਭਰਾ ਨੇ, ਪਰ ਕਿਸਾਨ ਪਤਾ ਨਹੀਂ ਕਿਉਂ ਸਾਡਾ ਵਿਰੋਧ ਕਰ ਰਹੇ।
ਨਹੀਂ, ਫਿਰ ਭਰਾਵਾਂ ਦੇ ਹੀ ਡਾਂਗਾ ਮਾਰਦੇ ਆ, ਭਰਾਵਾਂ ਦੇ ਮਾਰਦੇ ਫਿਰ ਦਿੱਲੀ ਮਗਰ ਲੱਗ ਕੇ। ਜੇ ਕਵੇ ਨਾ ਮੈਂ ਉਦਯੋਗਪਤੀਆਂ ਮਾਰੇ ਨੇ, ਕਿਸਾਨਾਂ ਨੂੰ ਖਰਾਬ ਕੀਤਾ, ਉਦਯੋਗਪਤੀਆਂ ਦੀ ਵੋਟ ਨੇ ਇਹਨਾਂ ਨੂੰ ਨਹੀਂ ਜਿਤਾਉਣਾ, ਕਿਸਾਨਾਂ ਦੀ ਨੇ ਜਿਤਾਉਣਾ ਸੀ। ਇਹ ਬਸ ਇਹਦਾ ਹੁਣ ਬਸ ਕੰਮ ਗਿਆ।
ਨਹੀਂ, ਕੋਈ ਵੀ ਸੀ।
ਕੋਈ ਵੋਟ ਨਹੀਂ ਪਊਗੀ ਹੁਣ ਇਹਨੂੰ।
ਨੇ ਕੰਮ ਨਹੀਂ ਕੀਤਾ ਜਿਹੜਾ ਕੰਮ ਇਹਨਾਂ ਨੇ ਕੀਤਾ।
ਉਹ ਫਿਰ ਰਹਿ ਗਿਆ।
ਇਹਨਾਂ ਨੇ ਸਭ ਤੋਂ ਲਹਿਦਾ ਕੰਮ ਕੀਤਾ, ਕੋਈ ਕੰਮ ਨਹੀਂ ਕੀਤਾ, ਨਾ ਕਿਸੇ ਅਕਾਲੀ ਨੇ ਨਾ ਕਿਸੇ ਕਾਂਗਰਸ ਨੇ ਕੋਈ ਕੰਮ ਨਹੀਂ ਸੀ ਕੀਤਾ
ਪਹਿਲਾਂ ਦੇਖਿਆ ਕਿ ਬੀਜੇਪੀ ਦਾ ਵਿਰੋਧ ਹੁੰਦਾ ਸੀਗਾ, ਪਰ ਹੁਣ ਮੌਜੂਦਾ ਸਰਕਾਰ ਦੇ ਵਿਰੋਧ ਹੋਣ ਲੱਗ ਗਏ ਨੇ।
ਤੇ ਸਰਕਾਰ ਦੇ ਵੀ ਕੰਮ ਪੁੱਠੇ ਕੰਮ ਕਰਦੀ ਹੈ, ਜੇ ਕੰਮ ਹੀ ਇਹਨਾਂ ਨੇ ਵਿਰੋਧ ਆਏ ਕੀਤੇ ਤੇ ਵਿਰੋਧ ਹੀ ਹੋਣੇ ਆ।
ਬੀਜੇਪੀ ਨੇ ਵੀ ਬੰਦੇ ਹੀ ਆ ਬੀਜੇਪੀ ਦੇ ਆ, ਪਤਾ ਹੀ ਨਹੀਂ ਸੀ ਲੋਕਾਂ ਨੂੰ ਵੀ ਇਹ ਬੀਜੇਪੀ ਵਾਲੇ, ਦੂਜੀ ਪਾਰਟੀ ਬੀਜੇਪੀ ਦੀ ਹੈ।
ਤੇ ਅੱਜ ਫਿਰ ਤੁਸੀਂ ਇੱਥੇ ਸਵਾਲ ਜਵਾਬ ਕਰਨ ਪਹੁੰਚੇ ਹੋ, ਤੁਹਾਨੂੰ ਕਰਨ ਦਿੱਤੇ ਜਾਣਗੇ ਜਾਂ ਗੱਲ ਵਧੂ?
ਦਿੱਤੇ ਜਾਣਗੇ, ਜਿਵੇਂ ਵੋਟਾਂ ਲੈਣ ਆਉਂਦਾ ਸੀ ਸਵਾਲ ਜਵਾਬ ਨਾ ਕਰਾਂਗੇ, ਕਰਾਂਗੇ।
ਖਿੱਚਣਾ ਵੀ ਪਿਆ ਸੀ ਗੱਡੀ ਚੋਂ।
ਵੋਟਾਂ ਵੇਲੇ ਝੋਲੀਆਂ ਅੱਡਦੇ ਸੀ, ਉਦੋਂ ਵੀ ਅਸੀਂ ਜੱਟ ਹੀ ਸੀ।
ਟੇੜੇ ਬੈਠੀਆਂ ਨੂੰ ਪੰਜ ਪੰਜ ਬੁੜੀਆਂ ਬੰਦਿਆਂ ਨੇ ਤੇ ਉੱਥੇ ਪੁਲਿਸ ਨੇ ਚੁਕਾਇਆ ਨੇ, ਇਹਨੂੰ ਦੀਦਾ ਨਹੀਂ ਉਦੋਂ ਅਸੀਂ ਬੀਬੀਆਂ ਦਾ ਜ਼ੁਲਮ ਕਰਦੇ। ਅਸੀਂ ਕੀ ਉੱਥੇ ਗਲਤ ਕੀਤਾ ਸੀ? ਕੀ ਅਸੀਂ ਚਿੱਟਾ ਵੇਚਦੀਆਂ ਸੀ ਉੱਥੇ? ਚਿੱਟੇ ਵਾਲੇ ਤੇ ਇਹਨਾਂ ਨੂੰ ਦਿਸਦੇ ਨਹੀਂ ਕੋਈ।
ਪਰ ਉਹ ਤਾਂ ਕਹਿ ਰਹੇ ਸੀ ਕਾਰਵਾਈ ਪੂਰੀ ਕਰ, ਨਸ਼ਾ ਪੰਜਾਬ 'ਚ ਖਤਮ ਕਰ।
ਕਿੱਥੇ ਕਿੱਥੇ ਬੰਦ ਕੀਤਾ ਵਿਖਾਉਣ।
ਨਹੀਂ, ਲੋਕਾਂ ਦੇ ਜਵਾਕ ਤਾਂ ਖਾ ਖਾ ਡਿੱਗੇ ਪਏ ਆ ਤੇ ਬੰਦ ਕਿੱਥੇ ਕੀਤਾ? ਸਾਡੇ ਤਿੰਨ ਮਰ ਗਏ ਹੈ। ਲੋਕਾਂ ਦੇ ਕੱਲਾ ਕੱਲਾ ਪੁੱਤ ਘਰ ਲੋਕਾਂ ਦੇ ਸਿਵੇ ਬਣ ਗਏ ਤੇ ਕਿੱਥੇ ਨਸ਼ਾ ਬੰਦ ਹੋ ਗਿਆ? ਵਧਿਆ, ਘਟਿਆ ਨਹੀਂਗਾ ਨਸ਼ਾ।
ਨਹੀਂ, ਇਹਨਾਂ ਦੇ ਪੁਲਿਸ ਵਾਲੇ ਤਾਂ ਫੜੀ ਜਾਂਦੇ ਆ। ਤੋ ਇੱਥੇ ਨਹੀਂ ਬਠਿੰਡੇ ਵਾਲੀ ਕਾਂਸਟੇਬਲ ਫੜੀ, ਫਿਰ ਫਿਰੋਜ਼ਪੁਰੋਂ ਫੜੇ ਚਿੱਟਾ, ਉਹ ਦਿਸਦੇ ਨਹੀਂ ਇਹਨਾਂ ਨੂੰ? ਕਿਸਾਨ ਦਿਸਦੇ ਇਹਨਾਂ ਨੂੰ ਹਰ ਥਾਂ ਤੇ।
ਉਹ ਉਹਦੇ ਕਹਿਣਾ ਉਹਨਾਂ ਦੀ ਲਗਾਤਾਰ ਅੱਜ ਵੀ ਤੁਸੀਂ ਇੱਥੇ ਪਹਿਲਾਂ ਪੁਤਲਾ ਫੂਕਿਆ ਗਿਆ, ਹੁਣ ਉਸ ਤੋਂ ਬਾਅਦ ਹੁਣ ਕਰਨ ਸਵਾਲ ਕਰ।
ਦੇਖੋ, ਇਹ ਨਸ਼ਿਆਂ ਦੇ ਮੁੱਦੇ ਤੇ ਗੱਲ ਕਰਨਗੇ। ਨਸ਼ਿਆਂ ਦਾ ਮੁੱਦਾ ਜਿਹੜਾ ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ ਸਰਕਾਰ ਬਣੀ ਨੂੰ। ਦਿੱਲੀ ਦੇ ਵਿੱਚੋਂ ਕਰਾਰੀ ਚਪੇੜ ਵੱਜੀ ਹੈ ਇਹਨਾਂ ਦੇ, ਉਹਨਾਂ ਨੇ ਫਿਰ ਉਸ ਤੋਂ ਬਾਅਦ ਚ ਇਹ ਮੁੱਦੇ ਨੂੰ ਚੱਕਿਆ ਤੇ ਇਹ ਮੁੱਦਾ 3 ਸਾਲ ਪਹਿਲਾਂ ਇਹਨਾਂ ਨੇ ਲੋਕਾਂ ਦੇ ਪੁੱਤਾਂ ਦੀ ਸਿਵਿਆਂ ਦੀ ਅੱਗ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਮਾਨਯੋਗ ਮੁੱਖ ਮੰਤਰੀ ਨੇ ਸੇਕੀ ਆ। ਜਿਹੜਾ ਕਹਿੰਦਾ ਸੀ ਨਾ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਬੁਝੀ ਆ, ਸਿਵਿਆਂ ਦੀ ਅੱਗ ਬਲ ਰਹੀ ਆ। ਤੁਹਾਡੇ ਰਾਜ 'ਚ ਵੀ ਸਿਵਿਆਂ ਦੀ ਅੱਗ ਬਲਦੀ ਰਹੀ ਆ। ਜਿਹੜੇ ਮਾਵਾਂ ਦੇ ਪੁੱਤ ਵਿਛੜ ਗਏ ਯਾਰ, ਮਾਵਾਂ ਦੇ ਪੁੱਤ ਚਲੇ ਗਏ ਜਹਾਨ ਤੋਂ, ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ ਜੀ ਤੁਸੀਂ।
ਨਹੀਂ, ਇੱਕ ਮਾਨ ਸਾਹਿਬ, ਹਰ ਇੱਕ ਜਾਂ ਇਹਨਾਂ ਦੇ ਲੀਡਰ ਸਾਰੇ ਕਹਿੰਦੇ ਆ ਕਿ ਅਸੀਂ ਆਮ ਘਰਾਂ ਦੇ ਆ, ਆਮ ਘਰਾਂ 'ਚ ਉੱਠੇ ਆ, ਤੇ ਇਹ ਜਿਹੜੇ ਵਿਰੋਧੀ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦਾਗਾ, ਇਹ ਜਾਣਬੁੱਝ ਕੇ ਵਿਰੋਧ ਕਰਾ ਰਹੇ ਨੇ।
ਦੇਖੋ, ਆਮ ਘਰਾਂ ਦੇ ਆਹ ਵੇਖੋ, ਆਮਲਾ ਪਹਿਲਾਂ ਆਮ ਘਰਾਂ ਦਾ ਨਹੀਂ ਤੁਹਾਨੂੰ, ਇੱਧਰ ਵੇਖੋ, ਗਾਰਡ ਵੇਖੋ ਕਿੰਨੀ ਆ ਪੁਲਿਸ। ਆਮ ਘਰਾਂ ਦੇ ਲੋਕ ਇਹ ਜਾਂ ਕੁਛ ਨਹੀਂ ਕਰਦੇ ਹੁੰਦੇ, ਉਹ ਆਪ ਲੋਕਾਂ ਦੇ ਵਿੱਚ ਜਾ ਕੇ ਵਿਚਰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਆ। ਇਹ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨ ਦੀ ਬਜਾਏ ਸੈਂਟਰ ਦੀਆਂ ਮੁਸ਼ਕਲਾਂ ਨੂੰ ਸੁਣਦਾ, ਕਿਵੇਂ ਰਾਹ ਪੱਧਰਾ ਕਰਨਾ ਕੋਆਪਰੇਟਾਂ ਵਾਸਤੇ, ਕਿਵੇਂ ਰਾਹ ਪੱਧਰਾ ਕਰਕੇ ਦੇਣਾ, ਜ਼ਮੀਨ ਕਿਵੇਂ ਹਥਿਆਉਣੀ ਆ ਕਿਸਾਨਾਂ ਤੋਂ।
ਬਈ ਕੀ ਕਹਿਣਾ, ਕਿਉਂਕਿ ਅੱਜ ਤੁਹਾਡੇ ਪਿੰਡ ਸੰਧਵਾਂ ਸਾਹਿਬ ਆਏ ਆ ਸਕੂਲ ਦਾ ਤੁਸੀਂ
ਦੋ ਮਰਲੇ ਲਏ ਸੀਗੇ ਤੇ ਉਹ 70,000 ਦੇ, ਉਹਦੇ 70,000 ਉੱਤੇ ਉਹ ਲੱਗੂ, ਫੇਰ ਰਜਿਸਟਰੀ ਹੋਊ ਇਹਦੀ। ਕੀ ਦੱਸ ਇਹਦੀ ਸਰਕਾਰ, ਇਹਦਾ ਤਾਂ ਮੈਂ ਸੱਤਾ ਜਾਣ ਕੇ ਕਰੂੰਗਾ।
ਹੈਂ, ਕੀ ਸੱਤਾਂ 'ਚ ਕਰੂ ਆਣ ਕੇ? 70,000 ਉੱਤੇ ਵਾਲੇ ਹੋਰ ਲੱਗੂ, ਫੇਰ ਰਜਿਸਟਰੀ ਹੋਊ ਉਹਦੀ ਅਗੇ।
ਇਹੀ ਆਪਣੇ ਇੱਥੋਂ ਗੱਲ ਕਰੀਏ ਤਾਂ ਇਹ ਆਮ ਜਦੋਂ ਸੱਤਾ ਵਿੱਚ ਨਹੀਂ ਸਨ, ਉਦੋਂ ਲੋਕਾਂ ਦੇ ਵਿੱਚ ਧਰਨਿਆਂ ਦੇ ਵਿੱਚ ਆ ਕੇ ਬਹਿੰਦੇ ਸੀ, ਦਰੀਆਂ ਨਾਲ ਰੱਖਦੇ ਸੀਗੇ। ਕੀ ਲੱਗਦਾ ਕਿ ਹੁਣ ਇਹ ਤੁਹਾਡੇ ਨਾਲ ਗੱਲਬਾਤ ਕਰਨਗੇ ਅੱਜ ਜਾਂ ਇੱਥੇ?
ਨਾ ਨਾ ਨਾ, ਕੋਈ ਗੱਲਬਾਤ ਨਹੀਂ ਹੈ।
ਮਸਾਲਾ ਹੀ ਲਾਈ ਗਏ।
ਹਾਂਜੀ।
ਉਹ ਤਾਂ ਮਸਾਲਾ ਮਸਾਲਾ ਲਾਈ ਗਏ ਨਾ ਬਾਹਲਾ ਇਹ ਲੋਕਾਂ ਨੂੰ। ਲੋਕਾਂ ਨੇ ਇਹਨਾਂ ਤੇ ਬਹੁਤ ਵਿਸ਼ਵਾਸ ਕੀਤਾ ਵੀ ਕੁਛ ਨਾ ਕੁਛ ਕਰਕੇ ਵਿਖਾਉਣਗੇ, ਪਰ ਇਹਨਾਂ ਕੋਲੋਂ ਕੁਛ ਨਹੀਂ ਨਿਕਲਿਆ ਜੀ। ਇਹ ਤਾਂ ਲੀਰਾਂ ਦੀ ਖੁੱਦੋ ਸੀਗੀ ਤੇ ਖਿੱਲਰ ਗਏ ਜੀ। ਇਹਨਾਂ ਦੇ ਵਿੱਚ ਹੈ ਨਹੀਂ ਕੁਛ ਵੀ ਜੀ।
ਨਹੀਂ, ਜਿਵੇਂ ਹੁਣ ਪੰਜਾਬ ਦੇ ਵਿੱਚ ਨਸ਼ੇ ਦਾ ਕਿਹਾ ਵੀ ਅਸੀਂ ਨਸ਼ਾ ਖਾਤਮਾ ਕਰਤਾ, ਸਿੱਖਿਆ ਕ੍ਰਾਂਤੀ ਲਿਆਤੀ ਆ, ਸਕੂਲ ਬਹੁਤ ਵਧੀਆ ਬਣਾਤੇ ਆ, ਮਾਡਰਨ ਬਣਾ ਵਧੀਆ ਸਕੂਲ ਬਣਾਤੇ ਆ।
ਹੋਰ ਨਸ਼ੇ ਨੁਸ਼ੇ ਦਾ ਤਾਂ ਜਿਹੜਾ ਇਹਨਾਂ ਨੇ ਕੁਛ ਕਰਨਾ ਹੀ ਉਹ ਤਾਂ ਦਿਸ ਹੀ ਜਾਂਦਾ ਹੈ। ਤੇ ਸਕੂਲਾਂ ਦੀ ਵੀ ਇਹਨਾਂ ਨੇ ਬਹਿ ਜਾ ਬਹਿ ਜਾ ਕਰਾਈ ਆ। ਜਿਹੜੀਆਂ ਕੰਧਾਂ ਪਹਿਲਾਂ ਦੀਆਂ ਪਲਾਸਟਰ ਸੀਗੀਆਂ, ਕੋਈ ਡਿੱਗੀ ਸੀਗੀ, ਕੋਈ ਕਿਵੇਂ ਸੀ, ਉਹਦਾ ਮਾੜਾ ਮੋਟਾ ਪਲਾਸਟਰ ਝਾੜ ਕੇ ਉਹਨੂੰ ਰੰਗ ਕਰਾਤਾ, ਉਹਦੇ ਤੇ ਕਲੀ ਪੋਚਾ, ਬਿਊਟੀ ਪਾਰਲਰ ਵਾਲਾ ਕੰਮ ਕੀਤਾ ਇਹਨਾਂ ਨੇ ਜੀ। ਕੋਈ ਇਹਨਾਂ ਨੇ ਇਹ ਨਹੀਂਗਾ ਵੀ ਉਹਦੇ ਵਿੱਚ ਕੋਲੋਂ ਲਿਆ ਕੇ ਕੁਛ ਲਾਇਆ। ਇਹ ਤਾਂ ਕੋਈ ਸਕੂਲ ਦੀ, ਕੋਈ ਪਿੰਡਾਂ ਦੀ ਜਿਹੜੀ ਗ੍ਰਾਂਟ ਸੀ, ਉਹ ਲਾ ਕੇ ਮਾੜੀ ਮੋਟੇ ਇਹਨਾਂ ਨੇ ਤੇ ਵਿਆਹ ਸਾਹਿਬ ਆਪ ਦੀਆਂ ਫੋਟੋ ਲਾਉਣ ਆ ਗਏ ਇੱਥੇ। ਜਾਂ ਜਿਵੇਂ ਦੂਜੀਆਂ ਸਰਕਾਰਾਂ ਦੇ ਪਹਿਲਾਂ ਕਾਲੇ ਲੱਗਦੇ ਹੁੰਦੇ ਸੀਗੇ ਨੀਂਹ ਪੱਥਰ, ਇਹਨਾਂ ਨੇ ਵੀ ਉਹ ਖੋਦ ਕੇ ਵਿੱਚ ਲਾ ਚੱਲੇ ਵੀ ਸਾਡੀਆਂ ਵੀ ਨਿਸ਼ਾਨੀਆਂ ਲੱਗੀਆਂ ਰਹਿਣਗੀਆਂ ਇੱਥੇ। ਆਹ ਕੁਛ ਹੈ ਵੀਰੇ।
ਹਾਂਜੀ, ਲਗਾਤਾਰ ਪਿਛਲੇ ਸਮੇਂ ਦੇ ਵਿੱਚ ਵੀ ਵਿਰੋਧ ਕੀਤਾ ਗਿਆ ਸੀ ਕਿਉਂਕਿ ਜਦੋਂ ਮੋਰਚਾ ਚੁਕਾਇਆ ਗਿਆ ਸੀਗਾ, ਪਰ ਹਜੇ ਵੀ ਜਿਹੜਾ ਪ੍ਰਦਰਸ਼ਨ ਇਹ ਜਾਰੀ ਹੈਗਾ ਵੱਡੇ ਪੱਧਰ ਤੇ, ਕਿਉਂਕਿ ਜੀ ਕਿਸਾਨ ਮਿੱਲਾਂ ਫਸਲਾਂ ਵਿੱਚ ਵੀ ਬਿਜ਼ੀ ਹੈਗੇ ਆ। ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਪ੍ਰਦਰਸ਼ਨ ਕੀਤੇ ਜਾਣਗੇ? ਕਿਉਂਕਿ ਪਿਛਲੀ ਗੱਲ ਕਰੀਏ ਤਾਂ ਬੀਜੇਪੀ ਦਾ ਇਸ ਤਰ੍ਹਾਂ ਵਿਰੋਧ ਹੁੰਦਾ ਜਿਹੜਾ ਅੱਜ ਮੌਜੂਦਾ ਸਰਕਾਰ ਦਾ ਹੋ ਰਿਹਾ।
ਇਹ ਬੀਜੇਪੀ ਦੀ ਬੀ ਟੀਮ ਬੀਜੇਪੀ ਨਾਲੋਂ ਦੋ ਕਦਮ ਅੱਗੇ ਚੱਲੀ ਆ ਸਰਕਾਰ। ਇਹ ਉਹਨਾਂ ਦੀ ਪਿੱਠ ਥਾਪੜੀ ਆ ਇਹਨਾਂ ਨੇ ਬੀਜੇਪੀ ਦੀ ਵੀ ਤੁਸੀਂ ਨਹੀਂ ਕੁਝ, ਅਸੀਂ ਪੰਜਾਬ ਦੇ ਵਿੱਚ ਕਰਦੇ ਆ। ਪਰ ਸਾਡਾ ਕਿਸਾਨਾਂ ਦਾ ਇਹ ਆ ਵੀ ਜਿੰਨਾ ਚਿਰ ਇਹਨਾਂ ਨੂੰ 92 ਦੇ 92 ਨੂੰ ਅਸੀਂ ਜਿਹੜੇ ਕਹਿੰਦੇ ਸੀ ਆਮ ਤੋਂ ਹੁਣ ਖਾਸ ਬਣੇ ਆ, ਅਸੀਂ ਫਿਰ ਇਹਨਾਂ ਨੂੰ ਆਮ ਤੇ ਲਿਆ ਕੇ ਹੀ ਸਾਹ ਲਵਾਂਗੇ। ਓਨਾ ਚਿਰ ਜਿਹੜਾ ਪੰਜਾਬ ਦਾ ਬੱਚਾ ਬੱਚੀ ਆ ਉਹ ਨਹੀਂ ਟਿਕ ਕੇ ਬੈਠੂਗਾ। ਇਹਨਾਂ ਦਾ ਵਿਰੋਧ ਇਹਨਾਂ ਦੇ ਵਰਕਰਾਂ ਦਾ, ਇਹਨਾਂ ਦੇ ਚੇਅਰਮੈਨਾਂ ਦਾ, ਸਾਰਿਆਂ ਦਾ ਇਸੇ ਤਰ੍ਹਾਂ ਜਾਰੀ ਰਹੂਗਾ ਜੀ। ਇਹ ਪਿੰਡਾਂ ਦੇ ਵਿੱਚ ਹੁਣ ਆਏ ਆ ਲਿਪਾ ਪੋਚੀ ਕਰਕੇ ਵੀ ਅਸੀਂ ਸਿੱਖਿਆ ਕ੍ਰਾਂਤੀ ਦੇ ਨਾਂ ਤੇ। ਜੇ ਸਿੱਖਿਆ ਕ੍ਰਾਂਤੀ ਇਹਨਾਂ ਨੇ ਲਿਆਉਣੀ ਸੀਗੀ ਤਾਂ ਪਹਿਲਾਂ ਸਕੂਲਾਂ ਦੇ ਵਿੱਚ ਮੁਲਾਜ਼ਮ ਭਰਤੀ ਕਰਨੇ। ਸਕੂਲਾਂ ਦੇ ਵਿੱਚ ਤਾਂ ਮੁਲਾਜ਼ਮ ਨਹੀਂ ਗਏ, ਬੱਚੇ ਕਿੱਥੋਂ ਬਣ ਗਏ? ਜੇ ਇਹਨਾਂ ਨੇ ਸਿੱਖਿਆ ਕ੍ਰਾਂਤੀ ਸਹੀ ਲਿਆਉਣੀ ਆ ਤਾਂ ਪਹਿਲਾਂ ਇਹ ਆਪਦੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ, ਫਿਰ ਜਿੰਨੇ ਵੀ ਸਰਕਾਰੀ ਮੁਲਾਜ਼ਮ ਆ ਉਹਨਾਂ ਨੂੰ ਆਦੇਸ਼ ਸਰਕਾਰੀ ਕਰੇ ਵੀ ਉਹਨਾਂ ਦੇ ਬੱਚੇ ਜਿਹੜੇ ਸਰਕਾਰੀ ਮੁਲਾਜ਼ਮ ਆ ਉਹਦੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਨਗੇ, ਤਾਂ ਹੀ ਜਿਹੜਾ ਇਹ ਪਾੜਾ ਜਾਊਗਾ। ਪ੍ਰਾਈਵੇਟ ਸਕੂਲਾਂ ਦੀ ਲੁੱਟ ਹੋ ਰਹੀ ਆ ਤੇ ਇਹ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਪੈਸਾ ਖਾ ਰਹੇ ਆ। ਪਿਛਲੇ ਦਿਨੀਂ ਤੁਸੀਂ ਸਾਰਿਆਂ ਨੇ ਵੇਖਿਆ ਮੀਡੀਆ ਨੇ ਕਿ ਇੱਕ ਪਿੰਡਾਂ ਦੇ ਆਰਓ ਲੱਗੇ ਸਕੂਲਾਂ ਦੇ ਵਿੱਚ, ਆਰਓ ਦੇ ਵਿੱਚ ਕਿੱਡਾ ਵੱਡਾ ਘਪਲਾ ਆਇਆ, ਕਿ ਉਹਦੀ ਜਾਂਚ ਕਰਨਗੇ? ਕਿੱਡਾ ਵੱਡਾ ਘਪਲਾ ਆਰਓ ਦੇ ਵਿੱਚ ਕੀਤਾ, ਜਿਹਦੀ 8200 ਬਿੱਲ ਆ ਆਰਓ ਦਾ ਤੇ ਉਹਦਾ 82,500 ਰੁਪਈਆ ਬਿੱਲ ਪਾਇਆ ਪਿਆ। ਜਿਹੜਾ ਇਹ 80-80 ਹਜ਼ਾਰ ਦੇ ਜਿਹੜਾ ਇਹਨਾਂ ਦੇ ਘੁਟਾਲੇ ਆ ਜਿਹੜੇ ਉਹ ਆਮ ਬੰਦੇ ਜਿਹੜੇ ਹੁਣ ਕਰ ਰਹੇ ਆ, ਇਹ ਆਪਦੇ ਘਰ ਭਰਨ ਤੇ ਹੋਏ ਆ ਤੇ ਦੂਜਿਆਂ ਨੂੰ ਸਾਰਿਆਂ ਨੂੰ ਲੁੱਟ ਕੇ ਆਪਣੀਆਂ ਜੇਬਾਂ ਭਰਨ ਤੇ ਤੁਲੇ ਹੋਏ ਆ। ਕਿਸੇ ਦੀ ਕੋਈ ਸੁਣ ਨਹੀਂ ਰਿਹਾ, ਕੋਈ ਗੱਲ ਨਹੀਂ ਕਰ ਰਿਹਾ।